ਪੁੱਛਦੇ ਪਏ ਸੀ ਕਿ ਚਾਰ ਹਿੱਸੇ ਕਿੱਦਾਂ ਆ ਜੀ। ਇਹ ਚਾਰ ਦੇ ਪੰਜ ਹਿੱਸੇ ਬਣਦੇ ਆ ਜੀ ਇੱਥੇ। ਤੇ ਕਿੰਨੇ ਦੇ ਆ ਇਹ? 250 ਰੁਪਏ ਦਾ ਇੱਕ ਪੀਸ।
ਦੇਖੋ ਜੀ, ਜਸਲੀਨ ਹੈ ਨਾ, ਉਹਦੀ ਲੱਤਾਂ ਘੁੱਟਣ ਦਈ ਆ ਸਹਿਜ ਵਿਚਾਰੀ ਦੀਆਂ। ਲੱਤਾਂ ਘੁੱਟਦੀ ਦੀ ਪਤਾ, ਸਿਰ ਵੀ ਘੁੱਟਦੇ, ਲੱਤਾਂ ਘੁੱਟਦੀ ਦੀ, ਕਹਿੰਦੀ ਹਾਈ ਹੋਈ, ਸਿਰ ਵੀ ਘੁੱਟਦੇ ਜਿੱਦਾਂ ਸਿਰ ਵੀ ਘੁੱਟਦੇ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਇਹ ਗਏ ਆ ਜੀ।
ਮੰਮਾ, ਕੀ ਕਰਦੇ ਆ? ਹਾਂ।
ਇਹ ਲਿਆਂਦੇ ਆ ਜੀ ਰਸੋਈ ਵਾਸਤੇ, ਕਿਚਨ ਚ ਵਿਛਾਉਣ ਲਈ।
ਕਿਚਨ।
ਕਿਹਦੇ ਵਿਛਾਉਣ ਲਈ? ਕਿਚਨ।
ਕਿਚਨ।
ਕਿਚਨ ਨਹੀਂ, ਕਿਚਨ।
ਕਿਚਨ।
ਰਸੋਈ।
ਕਿਚਨ।
ਇਹਨੂੰ ਹੁਣ ਆਪਾਂ ਇਦਾਂ ਕੱਟਾਂਗੇ ਐ।
ਕਿਚਨ, ਕਿਚਨ, ਕਿਚਨ ਮੈਨੀ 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 kitchen kitchen
ਆ ਜਾਓ ਟੇਲਰ। tailor ਸਾਹਿਬ ਨਹੀਂ ਆਉਂਦੇ ਸਾਡਾ।
kitchen kitchen kitchen.
ਚਲੋ ਚਲੋ ਜਲਦੀ ਨਾਪ ਲਓ।
ਆਹ ਫੁੱਟ ਤੇ ਵਿਛਾਉਣੀ ਆ।
ਕੀ ਆ? ਜਾਓ ਟੇਲਰ ਸਾਹਿਬ ਦਾ ਨਾਪ ਦੇਖੋ, ਸਹੀ ਲੈਣੇ ਟੇਲਰ ਸਾਹਿਬ।
ਪਤਾ ਨਹੀਂ।
ਫੱਟਾ ਕਿਤੇ ਛੋਟਾ ਕਿਤੇ ਵੱਡਾ ਆ, ਮਤਲਬ ਕਿ ਜੇ ਅਸੀਂ 5 ਫੁੱਟ ਕੱਟਦੇ ਆ,
ਮਤਲਬ ਕਿ ਵਾਧੂ ਚਾਹੀਦਾ ਸਾਨੂੰ, ਗੱਟੀਆਂ ਲਾ ਕੇ ਥੱਲੇ ਨੂੰ ਜੋੜ ਲਾ ਲੈਣਾ।
ਥੱਲੇ ਨੂੰ ਲਾਉਣਾ, ਮਤਲਬ ਕਿ ਸਾਨੂੰ ਚਾਹੀਦਾ 5 ਫੁੱਟ 6 ਇੰਚ ਚਾਹੀਦਾ।
ਹਾਂ,
ਇੱਧਰ ਨੂੰ 2 ਫੁੱਟ ਆ, ਇੱਧਰ ਨੂੰ 2 ਫੁੱਟ।
ਇਹਦਾ ਪੂਰਾ ਠੀਕ ਥੱਲੇ ਨੂੰ ਫੋਲਡ ਕਰ ਦੇਣਾ ਸੀ।
ਸਹੀ ਆ, ਓਕੇ ਆ। ਮੈਂ ਇੱਧਰ ਨੂੰ ਚਾਹੀਦਾ ਪੂਰਾ
ਉਧਰ ਨੂੰ ਕਰੋ।
ਲੰਬਾਈ 'ਚ। ਫੇਰ ਸਾਨੂੰ ਇੱਥੇ ਪੂਰਾ ਫੱਟੇ ਤੇ ਥੱਲੇ ਨੂੰ ਕਿੰਨੀ ਝੱਲ ਕਰਨੀ ਦੇ ਲਾ।
ਥੱਲੇ ਨੂੰ ਮਤਲਬ ਕਿ ਫੋਲਡ ਕਰਕੇ ਕੱਟੀਆਂ ਲਾ ਲੈਣੀਆਂ ਸੀ।
ਫੋਲਡ ਕਰਕੇ ਗੱਟੀਆਂ 1 2 3 4 5 6, 6 ਇੰਚ ਬਹੁਤ ਫੇ ਇੰਨਾ
ਬੰਦਾ ਇਹਨੂੰ ਸਾਫ਼ ਕਰ ਲੈਂਦਾ, ਉੱਤੋਂ ਫਿਰ ਬੁਰਸ਼ ਮਾਰਨਾ ਪੈਂਦਾ ਉੱਤੇ। ਹਾਂ, ਮਤਲਬ ਕਿ ਇੱਥੇ ਤੱਕ ਕੱਟ,
ਲੰਦੇ। ਰੁਕ ਰੁਕ ਜਾ।
ਇੰਨਾ ਕੱਟ ਕੇ ਇੱਥੇ ਵੀ ਲਾ ਦਈਏ। ਆ ਫਟ ਗਿਆ ਨੀ?
ਨਹੀਂ ਯਾਰ,
ਨਾ
ਇਹ ਸਹੀ ਆ ਇੱਥੇ। ਇਹਨੂੰ ਥੱਲੇ ਨੂੰ ਫੋਲਡ ਕਰ ਦੋ, ਠੀਕ ਆ। ਜਿਹੜੀ ਕਾਲੀ ਕਾਲੀ ਲੱਗਦੀ ਸੀ ਨਾ ਉਹ ਗੀਠੀ, ਉਹ ਹੁਣ ਸਾਨੂੰ ਕਾਲੀ ਨਹੀਂ ਲੱਗੂਗੀ, ਠੀਕ ਆ, ਰਾਈਟ।
ਹੈਗੀ ਸਾਫ਼ ਹੀ ਆ ਉਹ, ਪਰ ਫੇਰ ਵੀ ਫੋਨ ਚ ਵੀ ਕਾਲੀ ਹੋਈ।
ਕਾਲੀ ਕਾਲੀ ਲੱਗਦੀ, ਮਤਲਬ ਦਾ ਕਹਿਣਾ ਦਾ ਮਤਲਬ।
ਏਦਾਂ ਫੋਲਡ ਕਰਨਾ ਇਹਨੂੰ।
ਯੈਸ ਯੈਸ ਯੈਸ। ਥੱਲੇ ਲਾਉਣਾ ਕੀ ਫੇ?
ਗੱਟੀ
ਗੱਟੀ ਉਹ ਤੇ ਥੋੜੀ ਬਣਨੀ ਬਜਰੀ 'ਚ।
ਲੱਗੂ ਨਾ ਇੱਥੇ।
ਇੱਧਰ ਰਹਿਣ ਦੇ ਨੂੰ।
ਲੈ, ਚੰਗਾ ਲੱਗਦਾ ਏਦਾਂ।
ਇੰਨਾ ਇੰਨਾ ਸੋਹਣਾ ਲੱਗਦਾ ਯਾਰ, ਜੇ ਨਾ ਸੀ ਨਾ ਇੰਨਾ ਭਲਾ ਇਦਾਂ ਵੀ ਰਹਿਣ ਤੋਂ ਤਾਂ ਵੀ ਸਹੀ ਲੱਗਦਾ।
ਫੇਰ ਉਧਰੋਂ ਕੱਟ ਦਈਏ।
ਇਹ ਤੇ ਉਧਰ ਤੈਨੂੰ ਤਾਂ ਹੀ ਕਹੇ ਕੱਟ ਦੇ, ਉੱਤੇ ਰੱਖ ਦੇ ਨਾ ਕੁਛ, ਆਪੇ ਨਹੀਂ ਖਿਸਕਣਾ ਹੁਣ।
ਉੱਤੋਂ ਤਾਂ ਕਿਸ ਤਰ੍ਹਾਂ ਨਹੀਂ ਉਹ ਜੇ ਉੱਪਰ ਰੱਖ ਹੋ ਗਿਆ ਕੁਛ।
ਠੀਕ ਆ। ਤੇ ਕਿਉਂਕਿ ਹੁਣ ਅੱਗੇ ਆਪਾਂ ਥੋੜ੍ਹੇ ਕੁਕਿੰਗ ਦੇ ਵਲੋਗ ਵੀ ਲੈ ਕੇ ਆਉਣੇ ਆ, ਤੇ ਕੁਕਿੰਗ ਜਿਹੜੀ ਆਪਾਂ ਕਰਨੀ ਹੈ ਕਿ ਡਿਫਰੈਂਟ ਤਰੀਕੇ ਨਾਲ ਸਾਰੀ ਕੁਕਿੰਗ ਐ ਨਾ ਏ ਕਲਾਸ ਕਰਨੀ ਆ, ਜਿਹੜੀ ਮਤਲਬ ਕਿ ਵਰਲਡ ਲੈਵਲ 'ਤੇ ਚੱਲਣੀ ਕੁਕਿੰਗ, ਵਰਲਡ ਲੈਵਲ 'ਤੇ ਇੰਟਰਨੈਸ਼ਨਲ ਕੁਕਿੰਗ ਕਰਨੀ ਅਸੀਂ, ਕਿ ਜਿਹੜੇ ਗੋਰੇ ਆ ਉਹ ਵੀ ਕਹਿਣਗੇ ਕਿ ਇਹ ਕਿੱਦਾਂ ਇਹ ਚੀਜ਼ ਬਣਾਈ ਹੋਊਗੀ, ਇਹ ਕਿੰਨਾ ਇਹਨਾਂ ਦਾ ਦਿਮਾਗ ਹੋਊਗਾ ਜਿਹੜੀ ਇੰਨੀ ਵਧੀਆ ਚੀਜ਼ ਬਣਾਈ ਇਹਨੇ। ਕਹਿਣਾ ਉਹ ਟੁੱਟਾ ਜਿਹਾ ਗੈਸ ਜਿਹੜਾ ਕੱਟਣਾ ਪੈਣਾ ਆ ਜੀ। ਤੇ ਇੱਧਰ ਬਾਕੀ ਗਿੱਠੇ ਦੇ ਵਿਛਾ ਹੋਏ ਨੇ, ਇੱਧਰ ਮੈਂ ਕਹਿੰਦਾ ਜਿਹੜੀ ਬਾਛੜ ਆਉਂਦੀ ਅੰਦਰ ਬਾਹਰ ਲਾ ਹੀ ਦਈਏ ਅਸੀਂ,
ਆਹੋ ਨਾ, ਪਰ ਹਵਾ ਹਾਰੇ ਨਹੀਂ, ਹਵਾ ਨਹੀਂ ਹੋਣੀ।
ਬੰਦ ਹੋ ਜੂ ਆਰਾਮ। ਹਵਾ ਹਰੇ, ਪਰ ਇੱਦਾਂ ਨਾ ਗੈਸ ਨੂੰ ਹਵਾ ਵੀ ਚਾਹੀਦੀ ਨਾ, ਉਹਦਾ ਦਰਵਾਜ਼ਾ ਜਾਲੀ ਵਾਲਾ ਹੀ ਆ। ਗੈਸ ਨੂੰ ਹਵਾ ਇਸ ਕਰਕੇ ਚਾਹੀਦੀ ਹੈ ਕਿ ਜੇ ਗੈਸ ਖੁੱਲ੍ਹੀ ਵੀ ਰਹੇ ਤਾਂ ਹਵਾ ਨਾਲ ਬਾਹਰ ਨਿਕਲ ਜੇ, ਤਾਂ ਹਵਾ ਨਾਲ ਮਿਕਸ ਹੋ ਜਾਵੇ ਹਵਾ 'ਚ, ਤੇ ਨੁਕਸਾਨ ਨਹੀਂ ਹੁੰਦਾ ਫਿਰ।
ਲੋ, ਇੱਕ ਮਿੰਟ ਚ ਗੈਸ ਸਾਫ਼ ਹੋ ਗਿਆ। ਉਹਦਾ ਉੱਪਰ ਹੀ ਖਿਲਰਿਆ ਆਈ ਉਹਦੇ, ਉਹਦਾ ਸਾਫ਼ ਹੀ
ਲਓ ਜੀ, ਗੈਸ ਵੀ ਸਾਫ਼ ਹੋ ਚੁੱਕਿਆ ਆ ਤੇ ਵਿਛਾਇਆ ਵੀ ਸੋਹਣਾ ਲੱਗ ਰਿਹਾ ਆ। ਹੁਣ ਜਿਹੜੀ ਆ ਗੀਠੀ ਕਾਲੀ ਕਾਲੀ ਜਿਹੀ ਲੱਗਦੀ ਸੀ, ਉਹ ਹੁਣ ਲੱਗੂਗੀ ਹੁਣ।
ਆ, ਕਾਲਾ ਹੀ ਲੱਗਦਾ ਰਹਿੰਦਾ ਸੀ। ਹੁਣ ਜੇ ਤੁੱਲਿਆ ਬੰਦਾ ਇੱਥੇ ਸਾਫ਼ ਕਰ ਲੈਂਦਾ ਇਹਦੇ ਉੱਪਰ।
ਆੜ ਥਰੜਾ ਖਾਨਾ ਮੈਂ ਨਾ, ਇਹਨੂੰ ਖਾਲੀ ਕਰਕੇ ਰੱਖੋ।
ਹੋਰ ਅੱਗੇ
ਇੱਥੇ ਜਿੰਨੇ ਕਾਲੇ ਭਾਂਡੇ ਉਹ ਰੱਖਿਆ ਕਰੋ, ਇਹਨੂੰ ਖਾਲੀ ਰਹਿਣ ਦਿਆ ਕਰੋ।
ਸਾਰੇ ਅੱਗੇ ਰੱਖੋ, ਇੱਥੇ ਅੰਦਰ ਨੂੰ ਲੱਗਣਾ।
ਕਾਲੇ ਕਰਮਾਂ ਵਾਲੇ ਹੁੰਦੇ, ਕਾਲੇ ਕਰਮਾਂ ਵਾਲੇ ਹੁੰਦੇ, ਗੋਰਿਆਂ ਨੂੰ ਹੰਕਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਆਹ ਕੱਟਣਾ ਇੱਥੋਂ।
ਇੱਕ ਗੋਰਾ ਤੇ ਦੂਜਾ ਕਾਲਾ, ਰੰਗ ਦੁਨੀਆ ਤੇ ਦੋ ਨੇ। ਉਹ ਗੋਰਿਆਂ ਦੀ ਕੇ ਛਾਵੇਂ ਬਹਿਣਾ, ਜੇਬ 'ਚ ਇੱਕ ਰੁਪਈਆ ਨਾ ਹੋਵੇ।
ਦਿਮਾਗ ਤੁਹਾਡਾ ਖਰਾਬ। ਠੀਕ ਆ,
You are right, very good, very good, very good, very good.
ਮੈਂ ਟੇਪ ਹੈ ਨਹੀਂ, Tape ਲਾ ਲਓ।
ਸਹੀ ਹੈ, ਸਹੀ ਹੈ, ਲਾ ਦਾਂਗੇ ਟੇਪ, ਕੋਈ ਗੱਲ ਨਹੀਂ, ਕਰ ਦਾਂਗੇ ਕੰਮ, ਖਿੱਚ ਦਾਂਗੇ ਕੰਮ ਨੂੰ।
ਇਹ ਟੇਪ ਲਾ ਦੋ।
ਬਸ ਠੀਕ ਆ, ਆ ਜਾਓ ਹੁਣ।
ਨਹੀਂ, ਮੈਂ ਟੇਪ ਤੇ ਪਈ ਆ ਬਾਹਰ।
ਬਸ ਬਸ ਬਸ, ਬਹੁਤ ਕਰਤਾ ਕੰਮ।
ਲੈ ਤਾਂ ਯਾਰ, ਸੀਰੀਅਸ ਲਿਆ ਕਰੋ ਮੇਰੇ ਕੰਮ ਨੂੰ। ਇੱਥੇ ਲਾ ਦੋ ਇੱਕ ਏਦਾਂ ਫੇਰ
ਸੀਰੀਅਸ ਲਿਆ ਤਾਂ ਤਾਂ ਹੀ ਤੂੰ ਇੱਥੇ ਆਈ ਆ, ਸੀਰੀਅਸ ਨਾ ਲਿਆ ਹੁੰਦਾ ਤਾਂ ਪਤਾ ਨਹੀਂ ਕਿੱਥੇ ਧੱਕੇ ਖਾਣ ਦੇ ਹੀ ਹੋਣਾ ਸੀ ਤੈਨੂੰ।
ਕਿਸਕੂ ਦਾ ਕਿਸਕੂ ਗਾਣੀ ਇੱਥੋਂ ਲੈ ਤਾਂ
ਮੈਂ ਫੜ ਕੇ ਰੱਖਦਾ ਲਿਆ।
ਫੜੋ ਫੇਰ।
ਲਓ ਜੀ, ਇੱਥੇ ਹੁਣ ਇਹਨੂੰ ਆਪਾਂ ਕਰ ਦੇਣਾ ਇੱਦਾਂ, ਤੇ ਗੈਸ ਵਿੱਚ ਲਿਸ਼ਕਾ ਦਿੱਤਾ ਫੜ ਕੇ, ਗੈਸ ਦਾ ਇੱਦਾਂ ਚਮਕਾ ਤਾ, ਭਲਾ ਮੂੰਹ ਦੇਖੋ ਇਹ 'ਚ ਆਪਣਾ। ਤੇ ਜਿਹੜੀਆਂ ਆਹ ਲਗਾਈਆਂ ਹੈਗੀਆਂ ਨਾ ਆਪਾਂ, ਇਹ ਥੋੜ੍ਹੀਆਂ ਮੈਲੀਆਂ ਹੋ ਗਈਆਂ, ਪਤਾ ਨਹੀਂ ਧੂੰਏ ਨਾਲ ਹੋ ਗਈਆਂ। ਗੈਸ ਦਾ ਧੂੰਆਂ ਜਿਹੜਾ ਹੁੰਦਾ ਉਹ ਮੇਰੇ ਹਿਸਾਬ ਨਾਲ ਉਹਦੇ ਨਾਲ ਹੋ ਜਾਂਦੀ, ਤਾਂ ਹੀ ਉਹ ਲਾਉਂਦੇ ਚਿਮਨੀ ਨਾ। ਚਿਮਨੀ ਲਗਾਉਣ ਦਾ ਇਹ ਫਾਇਦਾ ਆ ਨਾ। ਚਿਮਨੀ ਲਗਾਈ ਤੋਂ ਕਿਆ ਹਮ ਕਰੇਂਗੇ।
ਟੇਪ ਆ ਰਹੀ ਪਈ ਦਰਾਜ ਚ ਵੱਡੀ ਚੌੜੀ। ਕਿਹੜੀ ਚਾਹੀਦੀ ਆ?
ਜਿਹੜੀ ਮਰਜ਼ੀ ਦੇ ਦੋ।
ਚੌੜੀ ਉਧਰ ਪਈ ਆ,
ਕਿੱਥੇ ਆ?
ਉਹ ਦਰਾਜ ਚ। ਲਓ ਜੀ, LED ਆਪਾਂ ਇੱਥੇ ਲਗਾ ਦਿੱਤੀ ਹੈ, ਤੁਸੀਂ ਦੇਖੀ ਹੋਣੀ ਸਾਰਿਆਂ ਨੇ।
ਹੈ ਨੀ ਲੱਭੀ। ਇਹ 'ਚ ਤਾਂ ਹੈ ਹੀ ਨਹੀਂ ਆ।
ਜਿਹੜੇ ਲਿਫਾਫੇ ਯਾਰ ਗੱਦੇ ਥੱਲੇ ਰੱਖ ਲਓ ਤਾਂ ਹੈ ਨਹੀਂ। ਇੱਥੇ ਆ ਕੀ ਪਿਆ? ਆਓ ਕੀ ਪਿਆ? ਹਾਏ ਰੱਬਾ ਮੇਰੇ ਆ, ਬਸ ਰੰਗ ਸਾਫ਼ ਕਰਨ ਦੇ ਪਤਾ ਇਹਨੂੰ।
ਆਹੋ, ਇਹ ਵੀ ਹੈਗੀ।
ਇਹ ਵੀ ਉਹ ਵੀ ਉਹ ਲਾਣੀ ਸੀਗੀ, ਹੱਥ ਤੋਂ ਲੱਗਣੀ ਨਹੀਂ ਸਹੀ ਤਰੀਕੇ ਨਾਲ।
ਇਹਦਾ ਗੂੰਦ ਹੀ ਹੈ ਨੀ ਗਾ।
ਸਹੀ ਤਰ੍ਹਾਂ ਕਿ ਫੋਲਡ ਕਰੀ, ਉਥੇ ਉਂਗਲ ਰੱਖ ਲਈ ਦੀ ਹੁੰਦੀ ਨਾ। ਇਹਨਾਂ ਨੂੰ ਸਾਂਭ ਕੇ ਰੱਖੀ। ਕਾਲੇ ਕਰਮਾਂ ਵਾਲੇ ਹੁੰਦੇ ਕਾਲੇ। ਤੇ ਲਓ ਜੀ, ਇਹਦੇ ਵਿੱਚ ਪੁੱਛਦੇ ਪਏ ਸੀ ਕਿ ਚਾਰ ਹਿੱਸੇ ਕਿੱਦਾਂ ਆ ਜੀ। ਇਹ ਚਾਰ ਦੇ ਪੰਜ ਹਿੱਸੇ ਬਣਦੇ ਆ ਜੀ ਇੱਥੇ। ਤੇ ਨਹੀਂ ਅੱਜ ਚਾਰ, ਹਾਂ। ਤਾਈਓ ਸਿਆਣੇ ਸੱਚ ਕਹਿੰਦੇ ਨੇ, ਆਪਣਿਆਂ ਤੋਂ ਬਚੋ ਬਗਾਨਿਆਂ ਨੂੰ ਕੀ ਪਤਾ ਏ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਇਹ ਗਏ ਆ ਜੀ ਤੇ ਮੇਰੀ ਸਿਹਤ ਜੀ ਨੀ ਠੀਕ ਆ ਸਵੇਰ ਦੀ, ਚੱਕਰ, ਨੀਂਦ, ਅੱਖਾਂ ਭਾਰੀਆਂ। ਹਾਲੇ ਤੱਕ ਆਏ ਨਹੀਂ ਉਹ, ਮੈਂ ਵੇਟ ਕਰਨ ਡਈ ਆ। ਮੈਂ ਕਿਹਾ ਆਈ ਜਾਣ, ਹਾਲੇ ਤੱਕ ਨਹੀਂ ਆਏ, ਆਉਣ ਵਾਲੇ ਹੀ ਹੋਣੇ ਆ।
ਕਿੰਨੇ ਕਿੰਨੇ ਦੇ ਆ ਇਹ? ਆਹ ਦੇਖੋ ਜੀ, ਮੇਲਾ ਲੱਗਾ ਇੱਥੇ ਦੁਸਹਿਰੇ ਦਾ, ਚੱਲ ਰਿਹਾ ਇੱਧਰ ਜ਼ਬਰਦਸਤ। ਕਿੰਨੇ ਕਿੰਨੇ ਦੇ ਆ ਇਹ? 250 ਰੁਪਏ ਦਾ ਇੱਕ ਪੀਸ। ਵਧੀਆ ਚੀਜ਼ ਆ ਉਦਾਂ।
100 ਰੁਪਏ, 50 ਰੁਪਏ ਦੇ ਰਿਹਾ ਮੁੰਡਾ ਤੇ ਬਹੁਤ। ਜੈ ਸ਼੍ਰੀ ਰਾਮ।
ਜਿਹੜੀ ਸਾਡੀ ਸਹਿਜ ਆ, ਇਹ ਵੀ ਬਿਮਾਰ ਹੋ ਗਈ ਆ। ਸਹਿਜ ਵੀ ਬਿਮਾਰ, ਜਸਲੀਨ ਵੀ ਬਿਮਾਰ, ਮੈਂ ਵੀ ਬਿਮਾਰ। ਇਹ ਸਾਰਾ ਕਾਰਾ ਹੈਗਾ ਮੇਰਾ, ਮੇਰੇ ਕਰਕੇ ਨਿਆਣੇ ਬਿਮਾਰ ਹੋਏ। ਪਹਿਲਾਂ ਮੈਂ ਬਿਮਾਰ ਹੋਈ, ਮੈਨੂੰ ਖੰਘ ਖੰਘ ਖੁੰਘ ਮੈਨੂੰ ਹੋਈ ਤਾਂ ਨਿਆਣੇ ਬਿਮਾਰ ਹੋਏ। ਲਓ ਜੀ, ਕਮਰੇ ਦੀ ਸਫਾਈ ਜਿਹੜੀ ਹੋ ਗਈ ਆ, ਪੋਚਾ ਲੱਗ ਗਿਆ ਆ, ਕਮਰਾ ਸਾਫ ਸਫਾਈ ਹੋ ਗਈ ਆ। ਤੇ ਆਹ ਸਾਡੀ ਨੋਨੂ LED, ਆਹ ਸਾਡਾ ਨੋਨੂ ਐਸੀ, ਸਾਡਾ ਨੋਨੂ ਬੈੱਡ, ਆਹ ਨੋਨੂ ਦੀਆਂ ਸੈਟਿੰਗਾਂ ਇੱਧਰ ਆਤੀਆਂ। ਚਲੋ ਆਹ ਸਲੀਨ, ਸਲੀਨ ਜਾ ਆ ਜਾ ਆ।
ਉਹ ਜਾ ਜਾ ਗਿਆ।
ਉਹ ਤੇ ਚੁੰਡੀਆਂ ਕਰਨ ਵਾਲੀ ਨਵਾਉਣ ਵਾਲੀ ਹੋਈ ਤੂੰ।
ਇਹ ਤੇਰੀ ਨਾ ਹੋਣਾ।
ਚੱਲ ਤੇਰਾ ਸਿਰ ਵੀ ਧੋਈਏ, ਨਾਲ ਤੈਨੂੰ ਨਵਾਈਏ।
ਤੇਰੀ ਹੋਣਾ।
ਪਤਾ ਨੀ ਕੀ ਕਹਿੰਦੀ ਆ। ਬੁਖਾਰ ਚੜ ਗਿਆ ਦੀਦੀ ਨੂੰ? ਦੀਦੀ ਨੂੰ ਬੁਖਾਰ ਹੋ ਗਿਆ। ਨਵਾਈਏ ਨੀ ਤੈਨੂੰ? ਚੱਲ ਨਹਾਈਆਂ ਕਰੀਏ। ਚੁੰਡੀਆਂ ਖਲਾ ਲਾ ਦਾਦੀ ਤੋਂ। ਅੰਮੀ ਖੋਲ ਦੋ ਇਹਦੀ ਚੁੰਡੀਆਂ।
ਆ ਮੈਂ ਪੁੱਛ
ਖਲਾ ਲਾ ਚੁੰਡੀਆਂ, ਚੁੰਡੀਆਂ ਖਲਾ ਲਾ।
ਬਾਂਡੇ ਗੱਡੀ 'ਚ ਬਹਿ ਕੇ ਜਾਣਾ।
ਆ ਗੱਡੀ ਜਾਣਾ ਫੇ ਬਾਂਡੇ ਚਲੀਏ, ਛੇਤੀ ਗੁੱਟਾ ਕਰਾ ਲਾ।
ਆ ਛੇਤੀ ਕਰ ਗੱਡੀ 'ਚ। ਠੀਕ ਆ।
ਚੱਲ ਚੱਲ ਖਲਾ ਲਾ ਛੇਤੀ।
ਗੱਡੀ 'ਚ ਬਹਿ ਕੇ ਜਾਣਾ? ਨਹੀਂ ਜਾਣਾ।
ਇਹ ਜਿੱਦ ਬਹੁਤ ਕਰਨ ਲੱਗ ਪਈ ਇਹ ਹਨਾ।
ਚੱਲ ਚੱਲ, ਤੈਨੂੰ ਲੈ ਦੇ, ਚੱਲ।
ਚਲੋ ਸਹਿਜ ਨੂੰ ਲੈ ਜਾਓ।
ਮੈਂ ਸਾਰੇ ਲੈ ਜਾਣਾ।
ਚੱਲ ਚੱਲ ਛੇਤੀ ਕਰ ਲੈ, ਫਿਰ ਸਹਿਜ ਦੇ ਗੁੱਟੀਆਂ ਕਰ ਦੇਣੀਆਂ।
ਚੱਕ ਕੇ ਲੈ ਜਾਣਾ, ਦੇ ਦੇ ਤੂੰ ਲੈ ਜਾਣਾ ਇੱਥੇ।
ਖਲਾ ਲਾ ਗੁੱਟੀਆਂ, ਨਵਾਵਾਂ ਤੈਨੂੰ। ਚੱਲ ਚੱਲ ਵੀ
ਇਹ ਮੰਨਦੀ ਨਹੀਂ ਉਹ।
ਦੇ ਫਰਾਕ ਪਾਈ।
ਆ ਗਿਆ ਮੇਰੇ ਪੁੱਤ, ਆ ਗਿਆ, ਆ ਗਿਆ। ਗੁੱਟਾ ਗੁੱਟਾ ਗੁੱਟੀਆਂ।
ਉਹ ਪਾਪਾ ਨੇ ਵੀ ਚੀਜ਼ੀ ਲੈ ਕੇ ਆਉਣੀ ਆ।
ਕੀ ਜਿਹੜਾ ਕਹਾਂ ਪਾਪਾ ਨੇ।
ਲੈ ਕੀ ਕਰੇ ਬੰਦਾ।
ਹਾਏ ਹਾਏ, ਇਹ ਦਵਾਈ ਹੈ ਨਹੀਂ ਇਹਦੀ ਬੁਖਾਰ ਦੀ ਕੋਈ?
ਬੁਖਾਰ ਦੀ ਮੰਗਾਉਣੀ ਆ, ਹੈਗੀ ਆ ਤਸਲੀਨ ਦੀ ਲਿਆਂਦੀ ਨੇ।
ਦੇ ਤੇ ਦੋ ਸਾਨੂੰ ਦਵਾਈ ਹੈ ਨਹੀਂ ਦੋ।
ਇਹ ਮੇਰੇ ਤੋਂ ਹੀ ਬੁਖਾਰ ਚੜਨ ਡਿਆ ਇਹਨਾਂ ਨੂੰ।
ਚੰਗਾ।
ਇਹ ਫੇ
ਡਾਕਟਰਾਂ ਨੇ ਕੱਸ ਬਹੁਤ ਪਾਈ ਜੂਗਾ ਤੇ ਜੜੀਆਂ ਵੱਜਣ ਲੱਗੀਆਂ। ਹਾਏ ਹਾਏ ਹਾਏ, ਬਾਤ ਦਾ ਕੱਸ ਹੋਇਆ।
ਦੋਨੇ ਕੁੜੀਆਂ ਬਿਮਾਰ ਹੋਈਆਂ। ਲਓ ਜੀ, ਜੱਛੂ ਨੂੰ ਨਵਾ ਦਿੱਤਾ ਗਿਆ। ਜੱਛੂ, ਦਾਦੀ ਨੂੰ ਦਿਖਾ ਦੇ ਕੁੱਤਾ, ਦਾਦੀ ਨੂੰ ਕੁੱਤਾ ਦਿਖਾ ਦੇ, ਦਾਦੀ ਨੂੰ ਦਿਖਾ ਦੇ, ਦਿਖਾ ਦੇ ਦਾਦੀ ਨੂੰ, ਦਿਖਾ ਦੇ ਦਾਦੀ ਨੂੰ।
ਕਰ ਵੀ ਨਹੀਂ ਕੁੱਤਾ। ਲੈ ਮੇਰੇ ਮਤਲਬ ਕੁੱਤਾ ਕਰ ਵੀ ਲੈਣਾ। ਲੈ ਜਾ। ਇਹ ਸੋਹਣਾ ਕਾਕਾ, ਸੋਹਣਾ ਕਾਕਾ ਬਣ ਗਿਆ।
ਕਿ ਦਾਦੀ ਮੇਰਾ ਹੇਅਰ ਸਟਾਈਲ, ਨਵਾਂ ਹੇਅਰ ਸਟਾਈਲ।
ਇਸ ਦਿਨ ਤੇ ਮਗਰ ਦੇਖਿਆ ਨਾ ਕੇ ਸੁਰਤ ਆਈ ਨਾ ਹੁਣ ਰਾੜ ਪਾਉਣ ਦੀ।
ਸੂਈਆਂ ਲਾਈਆਂ ਮੈਂ, ਗਿੱਲਾ ਸਿਰ।
ਜੱਸੂ ਤਾਂ ਹਾਈ ਬੱਬੀ, ਬੱਬੀ ਖਾਈ ਮੰਮਾ ਨੂੰ ਦਿਖਾ ਬੱਬੀ। ਆਏ ਹਾਏ ਮੰਮੀ ਮੇਰੇ ਲਾਲੇ ਕਾਕੇ ਆ ਦੋਨੋਂ ਇਹ। ਆਹ ਮੇਰਾ ਬੁਖਾਰ ਵਾਲਾ ਕਾਕਾ, ਆ ਵੀ ਮੇਰਾ ਖੰਗੂ ਵਾਲਾ ਕਾਕਾ। ਚੱਲ ਜਲਦੀ, ਕੀ ਹੋਇਆ? ਹਾਏ ਲੈਣ ਆਈ, ਕਹਿੰਦੀ ਦੀਦੀ ਨੂੰ ਕੁਛ ਹੋ ਗਿਆ। ਕੀ ਹੋਇਆ ਦੀਦੀ ਨੂੰ? ਕੀ ਹੋਇਆ? ਕੀ ਹੋਇਆ? ਹਾਂ ਦੀਦੀ ਨੂੰ ਕਹ ਚੁੱਪ ਕਰ ਜਾ, ਹਾਈ ਹੋ ਗਈ ਦੀਦੀ ਦੇ। ਪੁੱਪੀ ਕਰ ਦੇ ਦੀਦੀ ਨੂੰ, ਪੁੱਪੀ ਕਰ ਦੇ। ਹਾਏ ਦੀਦੀ ਨੂੰ ਹਾਈ ਹੋ ਗਈ। ਕੀ ਹੋਇਆ ਦੀਦੀ ਨੂੰ? ਲੱਤ ਨੂੰ ਦੇਤਾ ਦੇਤਾ, ਹਾਈ ਹੋ ਗਈ। ਹਾਂ ਕਿੱਥੇ ਹੋਈ? ਲੱਤ ਤੇ? ਹਾਂ ਪੁੱਤ, ਕੀ ਹੁੰਦਾ? ਬੁਖਾਰ ਬਹੁਤ ਤੇਜ਼ ਹੋਇਆ ਇਹਨੂੰ। ਕੁਛ ਨਹੀਂ ਹੋਇਆ ਪੁੱਤ। ਦੇਖੋ ਜੀ ਜਸਲੀਨ ਹੈ ਨਾ, ਉਹਦੀ ਲੱਤਾਂ ਘੁੱਟਣ ਡਈ ਆ ਸਹਿਜ ਵਿਚਾਰੀ ਦੀਆਂ। ਲੱਤਾਂ ਘੁੱਟਦੀ ਦੀ ਪੁੱਤ, ਸਿਰ ਵੀ ਘੁੱਟ ਦੇ।
ਲੱਤਾਂ ਘੁੱਟਦੀ ਆ, ਥੱਲੇ ਨਾ ਚੱਲੇ, ਉਰੇ ਰਹਿ, ਉਰੇ ਪਿੱਛੇ ਨੂੰ।
ਲੱਤਾਂ ਘੁੱਟਦੀ ਦੀ, ਕਹਿੰਦੀ ਹਾਈ ਹੋਈ। ਸਿਰ ਵੀ ਘੁੱਟ ਦੇ ਜਿੱਦਾਂ, ਸਿਰ ਵੀ ਘੁੱਟ ਦੇ, ਸਿਰ ਵੀ ਘੁੱਟ ਦੇ, ਸਿਰ ਵੀ ਘੁੱਟ ਦੇ।
ਫੇਰ ਵੀ ਘੁੱਟ ਪੁੱਤ।
ਸੇਵਾ ਕਰਦੀ ਆ ਆਪਣੀ ਭੈਣ ਦੀ, ਕਹਿੰਦੀ ਮੇਰੀ ਭੈਣ ਠੀਕ ਨਹੀਂ ਉਹ।
ਤੇਰੀ ਬਾਲ ਹੁੰਦੇ ਹੱਥ ਏ ਇਹ
ਸਿਰ ਵੀ ਘੁੱਟ ਦੇ। ਹਾਏ ਘੁੱਟ ਦੇ ਸਿਰ ਵੀ। ਕਹਿੰਦੀ ਦੀਦੀ ਚੁੱਪ ਕਰ ਜਾ, ਦੀਦੀ ਹੋ ਜਾਣਾ ਠੀਕ। ਬਾਹਾਂ ਵੀ ਘੁੱਟ ਦੇ ਦੀਦੀ ਦੀਆਂ, ਲੱਤਾਂ ਘੁੱਟ ਦੇ, ਲੱਤਾਂ ਘੁੱਟ ਦੇ ਸਹਿਜ,
ਕੀ ਹੋਇਆ?
ਲੱਤਾਂ ਘੁੱਟ ਦੇ, ਲੱਤਾਂ ਘੁੱਟ ਦੇ ਤੇ ਲੱਤਾਂ ਘੁੱਟ ਦੇ।
ਕੀ ਹੋਇਆ ਲੱਤਾਂ ਨੂੰ? ਕੀ ਹੋਇਆ?
ਸਿੱਧੀ ਲੱਤ ਰੱਖ ਨਾ, ਸਿੱਧੀ ਰੱਖ।
ਕੀ ਹੋਇਆ? ਸਿੱਧੀ ਕਰ, ਸਿੱਧੀ ਲੱਤ ਕਰ, ਸਿੱਧੀ ਕਰ ਏਦਾਂ, ਸਿੱਧੀ ਰਹਿੰਦੀ ਹੈ। ਥੱਲੇ ਵੀ ਰੱਖ ਵੀ ਤੇਰਾ।
ਜੱਛੂ ਹਾਏ ਕਿੰਨੀ ਸੇਵਾ ਕਰਦੀ ਆਪਣੀ ਭੈਣ ਦੀ,
ਇੱਧਰ ਆ ਘੁੱਟ, ਥੱਲੇ ਚੱਲਦੇ ਸੇਵਾ ਕਰਦੀ
ਸੇਵਾ ਕਰਦੀ ਥੱਲੇ ਆ ਜਾਂਦੀ। ਉਹ ਤੇਰੀ ਕਰਨੀ ਪੈ ਜਾਵੇ।
ਹੈ। ਕੀ ਹੋਇਆ?
ਉਂਗਲੀ ਨਾ ਲਗਾਇਓ, ਹੱਥ ਲਾ ਦਿਓ, ਉਂਗਲੀ ਨਾ ਲਾਇਓ।
ਹੋਇਆ ਕੀ ਇੱਥੇ?
ਪਤਾ ਨਹੀਂ ਕੀ ਹੋਇਆ।
ਬਾਲ ਤਾਂ ਨਹੀਂ ਪੱਟ ਹੋਇਆ? ਮੈਂ ਤਾਂ ਹੱਥ ਹੀ ਲਾਏ।
ਪਤਾ ਨਹੀਂ ਕੀ ਹੋਈ ਜਾਂਦਾ ਇਹਨੂੰ।
ਬਾਲ ਪੱਟ ਹੋਇਆ ਹੋਣਾ ਮੈਨੂੰ ਲੱਗਦਾ ਇੱਥੇ। ਬਾਲ ਤਾਂ ਨਹੀਂ ਪੱਟ ਹੋਇਆ?
ਇਹ ਲੱਤਾਂ ਸਿੱਧੀਆਂ ਰੱਖ।
ਸਿੱਧੀ ਕਰ ਲੱਤ। ਨਾ ਕਰ, ਚੁੱਪ ਹੋ ਜਾ।
ਜੱਛੂ ਵਿਚਾਰੀ ਕਿੰਨੀ ਕੇਅਰ ਕਰਨ ਡਈ, ਦੇਖ ਲਾ।
ਅੱਗੇ ਸਾਡੇ ਘਰ ਪਿੱਛੇ ਉਹਦੇ।
ਦੰਦ ਕੱਢਦੀ ਆ, ਡਰਾਮੇ ਕਰਦੀ ਇਹ, ਦੰਦ ਕੱਢਦੀ ਆ। ਚੱਲ ਚੁੱਪ ਕਰ ਜਾ, ਸੋ ਜਾ, ਸੋ ਜਾ। ਦੀਨੂ ਕਹ ਸੋ ਜਾ, ਸੋ ਜਾ। ਓ ਓ ਜਦੋਂ ਹੀ ਸਹਿਜ ਜਸਲੀਨ ਉੱਠਦੀ ਉਦੋਂ ਹੀ ਸਹਿਜ ਨੂੰ ਹਾਈ ਹੋ ਜਾਂਦੀ।
ਕੀ ਗੱਲ ਆ?
ਕੀ ਹੋਇਆ?
ਕੀ ਹੁੰਦਾ ਰਾਤ ਨੂੰ ਪਤਾ ਲੱਗ ਕੀ ਹੁੰਦਾ।
ਉਹ ਕਿੰਨੇ ਡਰਾਮੇ ਕਰਦੀ।
ਡਰਾਮੇ ਨਹੀਂ ਕਰਦੀ ਮੈਂ।
ਤੈਨੂੰ ਨਹੀਂ ਕਿਹਾ, ਜਸਲੀਨ ਨੂੰ ਕਿਹਾ।
ਪਤਾ ਨਹੀਂ ਕੀ ਰਾਤ ਨੂੰ ਹੁੰਦਾ, ਮੈਂ ਸਮਝ ਕੀ ਰਾਤ ਨੂੰ ਹੁੰਦਾ।
ਜਸਲੀਨ ਦੇਖ ਕਿੰਨੇ ਡਰਾਮੇ ਕਰਦੀ, ਉੱਥੇ ਜਾਂਦੀ ਆ ਤਾਂ ਕਰਦੀ ਹੋ, ਫੇਰ ਆ ਜਾਂਦੀ ਦੇ ਡਰਾਮੇ ਕਰਦੀ। ਕੀ ਗੱਲ ਤੈਨੂੰ ਹੁੰਦਾ ਕੀ? ਲੱਤ ਸਿੱਧੀ ਕਰਦਾ।
ਹਾਂ ਤੇ ਇੱਧਰ ਇੱਧਰ ਦੇਖਣ।
ਕੀ ਹੋਇਆ ਅੰਮੀ? ਦੇਖੋ ਚੱਜ ਨਾਲ।
ਕਿੱਥੇ ਆ? ਬਾਲ ਪੱਟ ਹੋਇਆ ਉਹਦਾ ਮੁੰਡਾ।
ਬਾਲ ਪੱਟ ਹੋਇਆ ਨਾ ਪੁੱਤ।
ਜਦੋਂ ਬਾਲ ਪੱਟ ਹੁੰਦਾ ਏਦਾਂ ਹੋਇਆ। ਚੱਲ ਜਾ ਤੂੰ ਇੱਧਰ ਜਾ।
ਦੱਸ ਤਾਂ ਤੇਲ ਲਿਆ ਤੇਲ।
ਤੇਲ ਲਾ ਦੇ, ਲਾ ਦੇ ਨਹੀਂ ਤੈਨੂੰ।
ਕੀ ਲਿਆਂਦਾ?
ਚੀਜੀ।
ਜੱਸੂ ਦੀ ਪਸੰਦ ਦੀ ਚੀਜ਼ ਆ।
ਕੀ ਆ?
ਬ੍ਰੈਡ।
ਕੀ ਹੋ ਸਕਦਾ ਬੁੱਝੋ?
ਕੇਕ।
ਕੀ ਆ?
ਕੀ ਹੋ ਸਕਦਾ ਜੱਸੂ?
ਕੇਕ।
ਇਹ ਕੀ ਆ?
ਕੀ ਹੋ
ਕੇਕ।
ਚੀਜ਼।
ਚੀਜ਼ ਫੜ ਕੋ।
ਡੌਗੀ।
ਕੀ ਆ?
ਗੱਡੀ 'ਚ ਰੱਖਣ ਵਾਲਾ।
ਫੜ। ਜੱਸੂ ਨੂੰ ਮੈਂ ਕਿਹਾ ਪਸੰਦ ਹੈ, ਜੱਸੂ ਲੈ ਆਈ।
ਕਾਲੂ, ਅੱਛਾ ਕਾਲੂ ਆ, ਕਾਲੂ ਓਏ।
ਆ ਜਾ, ਕਹਿੰਦਾ ਆ ਜਾ, ਆ ਜਾ, ਆ ਜਾ, ਆ ਜਾ। ਜੱਸੂ ਲਿਆਂਦਾ ਕਾਲੂ।
ਗੱਡੀ 'ਚ ਰੱਖਣਾ ਵਾ।
ਜਿੱਥੇ ਯਾਰ ਗੱਡੀ 'ਚ ਰੱਖਣਾ ਗੱਡੀ ਦਾ, ਉੱਧਰ ਰੱਖ ਲਓ ਭਲਾ।
ਨਾ।
ਉਧਰ ਵੀ ਆ ਕਹਿੰਦੀ ਡੋਗੀ।
ਹਾਂ ਲੈ, ਉਧਰ ਕਰਨ ਗਈ ਉਹ।
ਉਧਰ ਵੀ ਕਹਿੰਦੀ ਡੋਗੀ ਆ।
ਕਹਿੰਦੀ ਉਹ ਗੱਡੀ 'ਚ ਰੱਖੋ, ਉਹ ਆਪਣੀ ਗੱਡੀ 'ਚ। ਹਾਂ ਲੈ, ਇਹ ਕੁੜੀ ਕਿੰਨੀ ਸਿਆਣੀ ਆ। ਲੈ ਕਹਿੰਦੀ ਮੈਂ ਨਹੀਂ ਖਾਣਾ। ਆ ਲੈ, ਕਹਿੰਦੀ ਗੱਡੀ 'ਚ ਰੱਖਣਾ ਉੱਥੇ।
ਅੰਦਰ ਰੱਖ ਲੈ, ਅੰਦਰ ਰੱਖਣਾ, ਅੰਦਰ ਰੱਖ ਲੈ, ਅੰਦਰ ਰੱਖਣੇ ਵਾਲਾ, ਅੰਦਰ ਰੱਖਣੇ ਵਾਲਾ ਪੁੱਤ।
ਗੱਡੀ 'ਚ ਰੱਖਣਾ ਉਹਨੇ।
ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਲੈ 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 ਲੈ, ਖਾ ਦੇ ਖਾ ਦੇ।
ਨਹੀਂ ਕੁਛ ਕਹਿੰਦਾ ਨਾ।
ਉਹ ਆਪਣੀ ਗੱਡੀ 'ਚ ਭੱਜੀ, ਉਹ 'ਚ ਰੱਖਣ।
ਇੱਥੇ ਰੱਖ ਦੇ, ਇੱਥੇ ਰੱਖ। ਇਹ ਕਿੱਦਾਂ, ਠੀਕ ਆ?